ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਟਾਈਮ ਹੋ ਜੀ 15 ਵੱਜ ਕੇ 16 ਮਿੰਟ। ਆਪਾਂ ਸਕੂਲੋਂ ਆ ਗਏ ਸੀ 2:30 ਵਜੇ, ਨਹੀਂ ਸੱਚ, ਤੇ 3 ਵਜੇ, 2 ਵੱਜ ਕੇ 50 ਮਿੰਟ 'ਚ। ਰੋਟੀ ਪਾਣੀ ਆਪਾਂ ਖਾ ਲਿਆ। ਅੱਜ ਮੈਂ ਖੁੰਬਾਂ ਦੀ ਸਬਜ਼ੀ ਬਣਾਉਣੀ।
ਹਾਂ।
ਆਹ ਵੇਖੋ ਜੀ, ਅੱਜ ਬਣਾਉਣੀ ਆਪਾਂ ਮਸ਼ਰੂਮ ਦੀ ਸਬਜ਼ੀ।
ਹਰੇ ਮਟਰ ਪਾਉਣੇ।
ਇਹਨੂੰ ਖੋਲ੍ਹ ਲੈਂਦੇ ਮਸ਼ਰੂਮ ਨੂੰ ਵਿੱਚੋਂ। ਮਸ਼ਰੂਮ ਵੀ ਖੋਲ੍ਹਤੀ ਤੇ ਦਾਲ ਵਾ ਮੁੱਕ ਗਈ ਨਾ ਹੁਣ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਤਾਜ ਗਈ ਸੀ ਜੀ ਟਿਊਸ਼ਨ ਅੱਜ, ਤੇ ਉਹ 3:30 ਵਜੇ ਟਿਊਸ਼ਨ ਚਲੀ ਗਈ ਸੀ, ਕਿਉਂਕਿ ਟਿਊਸ਼ਨ ਵਾਲੀ ਮੈਮ ਨੇ ਕਿਤੇ ਜਾਣਾ ਸੀ, ਤਾਂ ਕਰਕੇ ਉਹਨਾਂ ਨੇ ਉਹਨੂੰ ਛੇਤੀ ਬੁਲਾ ਲਿਆ ਟਿਊਸ਼ਨ ਤੇ, ਤੇ ਉਹ ਫਿਰ ਚਲੀ ਗਈ। ਤੇ ਆਹ ਖੜਾ ਜੀ ਆਪਣਾ ਸਾਈਕਲ, ਇਹਦੀ ਹਾਰਨ ਵੇਖੋ ਕਿੰਨਾ ਵਧੀਆ ਵੱਜਦਾ ਨਾ। ਇੱਧਰ ਪਈਆਂ ਹੋਈਆਂ ਸਾਰੀਆਂ ਲੱਕੜਾਂ। ਹੁਣ ਗਾਇਸ ਮੰਮਾ ਜੀ ਕੱਟਣ ਲੱਗੇ ਸਬਜ਼ੀ। ਅੰਮਾ, ਸਬਜ਼ੀ ਕਾਹਦੀ ਬਣਾਉਣੀ ਅੱਜ?
ਮਟਰ ਤੇ
ਮਟਰ ਖੁੰਬਾ। ਇਹ ਕਿਹੜੀ ਸਬਜ਼ੀ ਆ? ਆਲੂ ਖੁੰਬਾ, ਆਲੂ ਮਟਰ ਸੁਣੇ ਸੀ, ਆਹ ਮਟਰ ਖੁੰਬਾ ਕਿਹੜੀ ਨਵੀਂ ਸਬਜ਼ੀ ਆਈ?
ਇਹ ਬਹੁਤ ਸਵਾਦ ਬਣਦੀ ਪੁੱਤ।
ਅੱਛਾ।
ਇਹਨਾਂ ਨੂੰ ਆਪਾਂ ਗਰਮ ਪਾਣੀ ਚ ਧੋਵਾਂਗੇ।
ਕਿਹਨੂੰ?
ਇਹਨਾਂ ਨੂੰ।
ਖੁੰਬਾਂ ਨੂੰ?
ਫਿਰ ਤੋਂ ਸਾਰੀ ਲਹਿ ਜੂਗੀ ਨਾ ਉੱਤੇ।
ਅੱਛਾ।
ਮੈਲ ਮੂਲ ਜੀ, ਗੰਦ ਗੁੰਦ ਜਿਹਾ। ਗਰਮ ਪਾਣੀ ਚ ਇਹਨੂੰ ਕੱਟ
ਕੱਟ ਕੇ ਫਿਰ ਗਿੱਲਾ ਕਰਨਾ ਵਾ?
ਇਹਨੂੰ ਕੱਟ ਕੇ ਫਿਰ ਗਰਮ ਪਾਣੀ ਚ ਧੋਵਾਂਗੇ।
ਅੱਛਾ।
ਇਹਨੂੰ ਸਫਾਈ ਕਰਾਂ ਗਰਮ ਪਾਣੀ ਚ ਧੋ ਕੇ।
ਬਿੱਲ ਤੋਂ ਐ ਸਾਫ਼ ਕਰਨਾ।
ਮਸਾਲਾ ਬਣਾ ਲਈ, ਵਿੱਚ ਆਲੂ ਪਾਣੇ ਆ। ਜੇ ਆਲੂ ਨਾ ਪਾਈਏ ਤੇ।
ਗਾਇਸ, ਸਾਡੇ ਮਾਮਾ ਜੀ ਆਏ ਸੀ ਇੱਥੋਂ, ਉਹਨਾਂ ਨੇ ਸਮਾਨ ਲੈਣਾ ਸੀ ਤੇ ਉਹ ਸਮਾਨ ਲੈ ਕੇ ਹੁਣ ਫਿਰ ਚਲੇ ਗਏ ਉੱਧਰ ਕੰਮ ਕਰਨ। ਉਹ ਕਿਤੇ ਕੰਮ ਲੱਗੇ ਹੋਏ ਨੇ ਤਾਂ ਕਰਕੇ। ਆਹ ਗਾਇਸ, ਹੁਣ ਵੱਲਾਂ ਸਾਰੀਆਂ ਸੁੱਕ ਗਈਆਂ। ਅਸੀਂ ਪਹਿਲਾਂ ਵੱਲਾਂ ਹਰੀਆਂ ਭਰੀਆਂ ਹੁੰਦੀ ਸੀ, ਤੁਸੀਂ ਪਿਛਲੇ ਵਲੌਗ ਵਿੱਚ ਵੇਖਿਆ ਹੋਣਾ। ਤੇ ਹੁਣ ਆਹੀ ਵਾਲੀ ਵੱਲਾਂ ਸਾਰੀਆਂ ਸੁੱਕ ਗਈਆਂ ਵਾ। ਮੰਮਾ ਨੂੰ ਪੁੱਛਦੇ ਕਦੋਂ ਸੁੱਕੀਆਂ। ਆ ਜਾਓ ਚੱਲੀਏ। ਮੰਮਾ ਜੀ, ਜਿਹੜੀਆਂ ਵੱਲਾਂ ਵਾ ਕਦੋਂ ਸੁੱਕੀਆਂ?
ਹਾਂਜੀ ਬੇਟੇ।
ਵੱਲਾਂ ਕਦੋਂ ਸੁੱਕ ਗਈਆਂ?
ਵੱਲਾਂ ਕਿਹੜੀਆਂ?
ਜਿਹੜੀ ਉੱਥੇ ਕੋਠੇ ਤੇ।
ਉਹ ਸੁੱਕੀਆਂ, ਮੈਂ ਥੱਲੋਂ ਪੱਟਤੀਆਂ ਥੱਲੋਂ।
ਕਿੱਥੇ ਪਿਆ? ਆਲੂ ਛਿੱਲਣ ਵਾਲੀ। ਆਹ ਵੀ ਲੈ ਕੇ ਆਉਣੇ ਆ। ਆਲੂ ਚਾਹੀਦੇ, ਆਲੂ ਵੀ।
ਆਲੂ ਛਿੱਲਣੇ ਤੇ ਆਲੂ ਤੇ ਕਰਦ।
ਕਰਦ ਵੀ। ਚਲੋ ਕਰ ਲਓ ਕੰਮ। ਲਓ ਜੀ, ਕੀ ਬਣ ਰਿਹਾ?
ਇਹ ਆਲੂ ਮਟਰ ਤੇ ਵਿੱਚ ਪਾ ਰਹੇ ਮਸ਼ਰੂਮ।
ਮਸ਼ਰੂਮ, ਖੁੰਬਾ ਜਿਹਨੂੰ ਕੀ ਕਹਿੰਦੇ ਆ, ਜਿਹਨੂੰ ਕਹਿੰਦੇ ਨੇ ਖੁੰਬਾ।
ਖੁੰਬਾ।
ਲਓ ਜੀ।
ਇਹ ਜਵਾਕ ਖਾਂਦੇ ਨੇ ਖੁੰਬਾ, ਜਵਾਕ ਆਲੂ ਆਲੂ ਖਾ ਲੈਣਗੇ।
ਜਵਾਕਾਂ ਨੇ ਖਾਣਾ, ਕੁੱਟ ਖਾਣੀ ਜਵਾਕਾਂ ਨੇ, ਹੋਰ ਕੀ ਖਾਣਾ। ਲਓ ਜੀ, ਤੜਕੇ ਲੱਗ ਰਹੇ ਨੇ। ਹਨੇਰਾ ਹੁਣ, ਹਨੇਰਾ ਕਾਫੀ ਹੋ ਗਿਆ।
ਵਧੀਆ ਚਾਨਣ ਹੋ ਗਿਆ ਹੁਣ ਤਾਂ।
ਹਾਂ, ਵਧੀਆ ਰਹਿ ਗਿਆ।
ਤੇ ਹੋਰ।
ਨਾਲੇ ਇੱਥੇ ਬੰਦਾ ਬਹਿ ਕੇ ਆਪਦਾ।
ਹੁਣ ਤਾਂ ਵਧੀਆ ਚਾਨਣ ਹੋ ਗਿਆ।
ਸਬਜ਼ੀ ਕੱਟੀ ਜਾ ਰਹੀ ਐ ਅੱਜ। ਲਓ ਜੀ, ਸਬਜ਼ੀ ਬਣ ਕੇ ਲੱਗੀ ਤਿਆਰ ਹੋਣ।
ਅੱਜ ਕਵੇਲਾ ਈ ਹੋ ਗਇਆ।
ਕੋਈ ਨਹੀਂ, ਕਵੇਲਾ ਕੀ ਹੋ ਗਿਆ ਫਿਰ, ਕੀ ਹੋ ਗਿਆ, ਕੋਈ ਨਹੀਂ। ਕਵੇਲਾ ਨਹੀਂ ਆ, ਦਿਨ ਕਹਿਣ ਦਾ ਮਤਲਬ ਛੋਟੇ ਹੋਏ ਆ, ਟਾਈਮ ਅਜੇ ਕੋਈ ਨਹੀਂ ਹੋਇਆ।
ਆਲੂ ਨਾ ਬਰੀਕ ਬਰੀਕ ਕੱਟ ਕੇ ਪਾਓ।
ਛੇਤੀ ਕਰ ਛੇਤੀ, ਭੁੱਖ ਲੱਗੀ ਏ। ਲਓ ਮੇਰੇ ਵੀਰਿਓ, ਬਣਨ ਲੱਗੀ ਆਲੂ, ਗਾਜਰ, ਗਾਜਰ।
ਆਲੂ,
ਗਾਜਰ, ਮਟਰ।
ਖੁੰਬਾ।
ਖੁੰਬਾ ਸ਼ੁੰਬਾ ਵੀ ਪੱਕਾ। ਹੁਣ ਆਲੂ ਧੋ ਕੇ ਆਏਂਗੇ। ਤਾਂ ਹੁਣ ਆਲੂ ਧੋ ਕੇ ਲਿਆਓ, ਆਪਾਂ ਚਿਰ ਬਹਿਨੇ ਆਂ।
ਸਮਾਨ ਲਿਆਵਾਂ।
ਆ ਲੈ ਆ ਵੀ ਲੈ ਆ ਸਿਸਟਮ ਜਿਹਾ। ਲਓ ਜੀ, ਸਬਜ਼ੀ ਦਾ ਪ੍ਰੋਸੀਜਰ ਅੱਧਾ ਰਹਿ ਗਿਆ। ਹੁਣ ਆਲੂ ਧੋ ਕੇ ਰੱਖ ਲਿਆ ਕਰ।
ਆਪਾਂ ਰੋਟੀਆਂ ਰੋਟੀਆਂ ਆਪਾਂ ਇੱਥੇ ਬਣਾ ਉਹ ਇੱਥੇ ਚਾਨਣ ਵਾਹਵਾ।
ਕੋਈ ਰੋਟੀ ਪਾਣੀ ਇੱਥੇ ਬਣਾ ਲਾਂ, ਕੋਈ ਗੱਲ ਨਹੀਂ।
ਇੱਥੇ ਨਾ ਸਿਆਲਾਂ 'ਚ ਵਧੀਆ ਸੇਕ ਲੱਗਦਾ ਲੱਤਾਂ ਨੂੰ।
ਉਹ ਤੈਨੂੰ ਬਾਹਲੀ ਠੰਡ ਲੱਗਦੀ ਐ, ਇਹਦਾ ਸਿਆਲ ਆਇਆ ਨਹੀਂ ਗਾ। ਅੱਜ ਠੰਡ ਪਈ ਨਹੀਂ ਪੂਰੀ ਅਜੇ। ਅੱਜ ਵੈਸੇ ਠੀਕ ਦਿਨਾਂ ਦਾ ਫਰਕ ਪੈ ਗਿਆ, ਪਰ ਠੰਡ ਨਹੀਂ ਪੂਰੀ ਪੈਂਦੀ।
ਅੱਛਾ। ਆਲੂ ਫੜਾਓ, ਆਲੂ ਧੋ ਕੇ ਲਿਆਵਾਂ ਅੰਦਰੋਂ ਮੈਂ ਸਾਰਾ।
ਲਿਆਓ, ਲਿਆਓ,
ਧੋ ਕੇ ਲਿਆਵਾਂ।
ਚਲੋ ਜੀ। ਉਹ ਤਾਂ ਕੱਚੀ ਐ ਕਿ ਨਹੀਂ? ਮੁੜ ਕੇ ਕਿਰਲੀ ਵੜ ਜੇ ਵਿੱਚ। ਓਹੋ। ਬੂਹਾ ਮਾਰਤਾ। ਉਹ ਤਾਂ ਕੱਚੀ ਨਹੀਂ ਸਬਜ਼ੀ?
ਕੱਚੀ, ਕੱਚੀ।
ਵਾਹਿਗੁਰੂ। ਇਹ ਮੋਬਾਈਲ ਛੱਡ ਗਈ ਏ। ਬਣਾਓ, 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 ਬਣਾਓ। ਲਓ ਜੀ, ਲਿਆਓ, ਲਿਆਓ। ਵੇਖੋ ਸਬਜ਼ੀ ਸੁਬਜ਼ੀ ਕਿਵੇਂ ਬਣੀ। What is this?
Mummy, scarf beading ਕਰਨੀ ਐ।
ਕੀ ਕਰਨੀ ਐ?
ਇਹਨੂੰ ਕਰੋਸ਼ੀਆ ਕਰਨੀ ਆ।
ਕਰੋਸ਼ੀਆ ਕਰਨਾ ਐ। ਚਲੋ, ਮਾਰੋ ਸਬਜ਼ੀ ਤੇ।
ਵਿੱਚ ਕੀ ਰੱਖ।
ਕੜਛੀ।
ਲੈਂਦਾ ਨਾ ਟਾਈਮ ਲੱਗਦਾ।
ਬਸ ਥੋੜ੍ਹਾ ਜਿਹਾ ਟਾਈਮ ਲੈਣਾ ਮੈਂ, ਬਸ ਲਿਆਵਾਂ ਹੁਣ ਤੇ ਮੈਂ ਆਟਾ ਕੱਢ ਕੇ ਲਿਆਵਾਂ। ਫੁਲਕਾ ਛੱਡਿਆ ਦੇਖੋ।
ਚੱਲ ਬਣਾ ਸੀ ਰੋਟੀ, ਭੁੱਖ ਲੱਗੀ ਹੋਈ ਹੈ।
ਬਣ ਗਈ ਸਬਜ਼ੀ ਬਸ।
ਫਿਰ ਆਪਾਂ ਗੇੜਾ ਸੈਰ ਸੂਰ ਕਰਕੇ ਆਉਣੇ ਆਪਾਂ। ਸੈਲਾਂ ਮੈਲਾਂ ਕਰਕੇ ਆਉਣੀ, ਰੋਟੀ ਗਈ ਬਣ। ਮੈਂ ਕਦੋਂ ਦਾ ਆਇਆ ਤੇ ਮੈਨੂੰ ਰੋਟੀ ਦਿੱਤੀ ਨਹੀਂ ਤੇ ਆਪ ਪਥੱਲਾ ਮਾਰ ਕੇ ਤੇ ਬਹਿ ਗਈ ਥੱਲੇ।
ਬੜਾ ਤਿੱਖਾ ਲੂਣ ਮਿਰਚ ਪਿਆ, ਬਹੁਤ ਸਬਜ਼ੀ ਸਵਾਦ ਬਣੀ।
ਹੁਣ ਕੀ ਬਣਾਉਂਦੇ ਪਏ ਜੇ?
ਪ੍ਰਸ਼ਾਦੇ।
ਪ੍ਰਸ਼ਾਦੇ।
ਰੋਟੀ ਬਣਾਉਣੀ।
ਅੱਛਾ ਜੀ, ਆ ਵੇਖੋ ਜੀ, ਰੋਟੀਆਂ ਬਣਦੀਆਂ ਪਈਆਂ ਚੁੱਲ੍ਹੇ ਤੇ। ਤੁਸੀਂ ਵੀ ਆਓ, ਛਕ ਲਓ। ਗਾਇਸ, ਹੁਣ ਟਾਈਮ ਹੋ ਗਿਆ ਜੀ 7 ਵੱਜ ਕੇ ਤੇ 35 ਮਿੰਟ ਤੇ ਰੋਟੀ ਆਪਾਂ ਖਾ ਲਈ ਹੁਣ। ਤੇ ਸਬਜ਼ੀ ਆਪਾਂ ਸਾਰੀ ਖਤਮ ਹੋ ਗਈ?
ਨਹੀਂ, ਆਹ ਕੱਢੀ ਪਈ। ਸਤਨਾਮ ਸਤਨਾਮ।
ਅੱਛਾ, ਇੰਨੀ ਕੁ ਰਹਿ ਗਈ। ਦੁੱਧ ਕਾਹਤੋਂ ਗਰਮ ਕਰਦੇ ਪਏ ਜੇ?
ਇਹ ਦਹੀਂ ਜਮਾਉਣਾ।
ਦਹੀਂ ਜਮਾਉਣਾ ਤਾਂ ਕਰਕੇ। ਗਾਇਸ, ਹੁਣ ਟਾਈਮ ਹੋ ਗਿਆ ਜੀ 8:30 ਤੇ ਮੰਮਾ ਜੀ ਕਰਦੇ ਪਏ ਸੂਟ ਨੂੰ ਤਰਪਾਈ। ਮੰਮਾ, ਕਿੰਨੇ ਵਜੇ ਦੇਣਾ ਵਾਲਾ ਸੂਟ?
ਸੂਟ ਕੱਲ੍ਹ 11 ਵਜੇ।
11 ਵਜੇ। ਅੱਛਾ, ਸਵੇਰੇ ਸਕੂਲੇ ਕੀ ਪਾਓਗੇ ਸਬਜ਼ੀ 'ਚ?
ਸਵੇਰੇ ਨਿਊਟਰੀ ਸਬਜ਼ੀ ਭੁਰਜੀ ਬਣਾ ਕੇ ਪਾਉਂਗੀ।
ਅੱਛਾ। ਹੁਣ ਟਾਈਮ ਹੋ ਗਿਆ ਜੀ 9 ਵੱਜ ਕੇ ਤੇ 40 ਮਿੰਟ ਤੇ ਅੰਮਾ ਜੀ ਫੇਰ ਇੱਕ ਸੂਟ ਨੂੰ ਕਰਦੇ ਪਏ ਤਰਪਾਈ। ਅੰਮਾ, ਕੀ ਲੈਣਾ ਤੁਸੀਂ?
ਮੈਂ ਪਾਣੀ ਵਾਲਾ ਗਲਾਸ ਲੈਣਾ। ਆ ਬੈਠ ਚੌਕੇ।
ਗਾਇਸ, ਆ ਵੇਖੋ, ਆ ਤਾਂ ਮੈਂਨੇ ਗਾਰਡ ਤੋੜਿਆ ਵਾ। ਇਹ ਤੋੜਿਆ ਥੋੜ੍ਹਾ ਜਿਹਾ ਸੀ, ਮੋਬਾਈਲ ਜਿਵੇਂ ਪਹਿਲਾਂ ਟੁੱਟਾ ਸੀ। ਤੇ ਗੱਲ ਕਰਦੀ ਪਈ ਸੀ ਦਾਦੀ ਨਾਲ ਤੇ ਇਹਨੇ ਫੋਨ ਮਾਰਿਆ ਥੱਲੇ ਤੇ ਗਾਰਡ ਟੁੱਟ ਗਿਆ। ਫਿਰ ਮੈਂ ਵੀ ਇਹਨੂੰ ਐਂ ਕਰਕੇ ਹੋਰ ਤੋੜਤਾ। ਹੁਣ ਸਾਰੇ ਟੁੱਟ ਗਿਆ, ਵੇਖੋ। ਮੈਂ ਤਾਂ ਵੀ ਨਹੀਂ ਤੋੜਿਆ ਸੀ ਨਾ ਪਹਿਲਾਂ।
ਤਾਂ ਮੈਨੂੰ ਤੋਂ ਫੋਨ ਥੱਲੇ ਡਿੱਗ ਗਿਆ।
ਇਹਨੂੰ ਬਾਹਰ ਸੁੱਟ ਦੋ, ਕਿਸੇ ਦੀ ਅੱਖ ਉੱਖ 'ਚ ਕੱਚ ਪੈ ਜਾਊਗਾ। ਉਹਦੀ ਤਰਪਾਈ ਕਦੋਂ ਹੋਣੀ ਆ?
ਬਸ ਆ ਹੋ ਚਲੀ ਆ ਤਕਰੀਬਨ। ਮੈਂ ਇਹ ਘਰੇ ਦੀ ਕਰਕੇ ਸੌਂ ਜਾਣਾ ਇੱਕ ਵਾਰੀ। ਬਾਕੀ ਸਕੂਲ ਬਾਹਾਂ ਦੀ ਕੱਲ੍ਹ ਕਰੂੰਗੀ।
ਤੇ ਗਾਇਸ, ਜੇ ਤੁਹਾਨੂੰ ਵਲੌਗ ਚੰਗਾ ਲੱਗਿਆ ਤਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਹੋਰ ਵਧੀਆ ਵਧੀਆ ਵਲੌਗ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।